ਜੀ ਸਾਰੇ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਨਿੱਘੀ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਅੱਜ ਦੀ ਜਿਹੜੀ ਕਲੈਕਸ਼ਨ ਲੈ ਕੇ ਆਏ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਹੈਗੀ ਤੇ ਬਜਟ ਫਰੈਂਡਲੀ ਹੈ। ਪਿਓਰ ਮਸ਼ਲੀਨ ਦੇ ਸੂਟ ਰਹਿਣਗੇ ਜੀ। ਸਟੱਫ ਦੇਖ ਸਕਦੇ ਹੋ ਤੁਸੀਂ, ਜਮਾ ਘਿਓ ਵਰਗਾ ਸਟੱਫ ਹੈ, ਦੇਸੀ ਘਿਓ ਵਰਗਾ। ਨਾਲ ਪਿਓਰ ਮਸ਼ਲੀਨ ਦੀ ਹੀ ਬਾਟਮ ਰਹੂਗੀ। ਜਿੱਦਾਂ ਆਪਾਂ ਕਹਿੰਦੇ ਆ, ਇੰਨੀ ਸੋਹਣੀ ਫੀਲ ਹੈ ਇਹਨਾਂ ਦੀ ਸੂਟਾਂ ਦੀ। ਤੇ ਨਾਲ ਹੀ ਰਹਿਣਗੇ ਜੀ ਮਸ਼ਲੀਨ ਦੇ ਦੁਪੱਟੇ। ਬਹੁਤ ਸੋਹਣੇ ਦੁਪੱਟੇ ਨੇਗੇ, ਬਹੁਤ ਪਿਆਰੇ ਦੁਪੱਟੇ ਨੇਗੇ। ਢਾਈ ਮੀਟਰ ਕੱਟ ਹੈ ਜਿਹੜੀ ਉਹ ਸ਼ਰਟ ਦੀ ਹੈ, ਢਾਈ ਦਾ ਦੁਪੱਟਾ ਤੇ ਤਿੰਨ ਮੀਟਰ ਦੀ ਕੱਟ ਹੈਗੀ ਜਿਹੜੀ ਉਹ ਬਾਟਮ ਦੀ ਹੈ। ਬਾਟਮ ਤਿੰਨ ਮੀਟਰ ਦੀ ਹੈ, ਜਿੰਨੀ ਮਰਜ਼ੀ ਹੈਵੀ ਬਣਾ ਲਓ। ਲਓ, ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਇਹਦੇ ਤੇ ਲਿਖਿਆ ਹੋਇਆ ਵੀ ਢਾਈ ਮੀਟਰ ਹੈ ਜਿਹੜਾ ਉਹ ਪ੍ਰਿੰਟ Maslin ਸੂਟ, ਤਿੰਨ ਮੀਟਰ ਸਲਵਾਰ ਹੈ, ਢਾਈ ਮੀਟਰ ਹੈ ਪ੍ਰਿੰਟ Maslin ਦੁਪੱਟਾ। ਠੀਕ ਹੈ ਜੀ, ਢਾਈ ਮੀਟਰ ਦੀ ਸ਼ਰਟ, ਢਾਈ ਦਾ ਦੁਪੱਟਾ ਹੈ। ਫਸਟ ਕਲਰ ਹੈਗਾ ਫਿਰੋਜ਼ੀ ਕਲਰ, ਬਿਲਕੁਲ ਦੇਸੀ ਘੀ ਵਰਗਾ ਆਪਣਾ ਜਿਹੜਾ ਕੱਪੜਾ ਹੈ ਜੀ, ਬਹੁਤ ਸੋਹਣਾ ਹੈ, ਬਹੁਤ ਪਿਆਰਾ ਸਟੱਫ ਹੈਗਾ। ਫਸਟ ਕਲਰ ਇਹ ਰਹੂਗਾ ਜੀ ਇਹਦੇ ਵਿੱਚ। ਲਓ ਜੀ, ਸੈਕਿੰਡ ਕਲਰ ਦਿਖਾਨੀ ਆ, ਬਹੁਤ ਸੋਹਣਾ ਸੈਕਿੰਡ ਕਲਰ ਵੀ। ਕਲਰ ਇੱਕ ਤੋਂ ਇੱਕ ਲੈ ਕੇ ਆਏ ਆ ਤੁਹਾਡੇ ਲਈ, ਬਹੁਤ ਸੋਹਣੇ ਕਲਰ ਨੇ, ਬਹੁਤ ਸੋਹਣੇ ਪ੍ਰਿੰਟ ਨੇ ਜੀ, ਪ੍ਰਿੰਟ ਕਲਰ ਬਹੁਤ ਪਿਆਰੇ ਨੇ ਜੀ। ਲਓ, ਇਹ ਵਾਲਾ ਹੈਗਾ ਤੇ ਇਹਦੇ ਨਾਲ ਗ੍ਰੇ ਬਲੂ ਜੀ ਬਾਟਮ ਰਹੂਗੀ ਤੇ ਨਾਲ ਰਹੂਗਾ ਦੁਪੱਟਾ। ਦੁਪੱਟਾ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ। ਬਹੁਤ ਹੀ ਸੋਹਣਾ ਡਿਜ਼ਾਈਨਰ ਜਿਹਾ ਦੁਪੱਟਾ ਬਣਿਆ ਹੋਇਆ ਸਾਰਿਆਂ ਦਾ ਹੀ। ਇਹਦਾ ਬਾਰਡਰ ਆਊਗਾ, ਫੋਰ ਸਾਈਡ ਆਊਗਾ, ਵਿੱਚ ਐਂਦਾ ਅੰਬੀਆਂ ਬਣੀਆਂ ਹੋਈਆਂ ਨੇ। ਬਹੁਤ ਸੋਹਣਾ ਦੁਪੱਟਾ ਹੈਗਾ ਤੇ ਸਟੱਫ ਵੀ ਇੰਨਾ ਕੁ ਸੋਹਣਾ ਹੈਗਾ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ ਕਿ ਦੇਸੀ ਘਿਓ ਵਰਗਾ ਸਟੱਫ ਹੈਗਾ ਜੀ ਇਹਨਾਂ ਦਾ। ਐਂਡ ਥਰਡ ਕਲਰ ਆ ਗਿਆ ਜੀ ਬਲੈਕ ਦੇ ਵਿੱਚ, ਇਹ ਦਿਖਾ ਦਿੰਦੇ ਆ ਤੁਹਾਨੂੰ ਖੋਲ ਕੇ। ਥਰਡ ਕਲਰ ਆ ਗਿਆ ਜੀ ਬਲੈਕ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਇਹਦਾ, ਬਹੁਤ ਸੋਹਣਾ ਪ੍ਰਿੰਟ ਹੈ ਬਲੈਕ। ਇਹਦੇ ਨਾਲ ਮਸ਼ਲੀਨ ਦੀ ਬਾਟਮ ਹੈ, ਮਸ਼ਲੀਨ ਦੀ ਸ਼ਰਟ ਹੈ ਤੇ ਦੁਪੱਟਾ ਹੈ। ਮੈਂ ਪੈਕਿੰਗ ਸਾਰਿਆਂ ਦੀ ਨਹੀਂ ਖੋਲੂੰਗੀ ਕਿਉਂਕਿ ਫਿਰ ਔਖੀ ਹੋ ਜਾਂਦੀ ਹੈ। ਸਾਰੇ ਇੱਕ ਤੋਂ ਇੱਕ ਨੇ, ਜਿਹੜਾ ਤੁਹਾਨੂੰ ਪਸੰਦ ਆਊਗਾ ਹਾਂ ਉਹ ਖੋਲ ਕੇ ਦਿਖਾ ਦਾਂਗੇ ਤੁਹਾਨੂੰ ਅਸੀਂ। ਜਿਹੜਾ ਤੁਹਾਨੂੰ ਪਸੰਦ ਆਊਗਾ, ਜਿਹੜਾ ਤੁਹਾਨੂੰ ਆਰਡਰ ਕਰਨਾ ਉਹ ਜ਼ਰੂਰ ਖੋਲ ਕੇ ਦਿਖਾ ਦਾਂਗੇ। ਤੇ ਬਹੁਤ ਸੋਹਣੇ ਸੂਟ ਨੇ, ਬਿਲਕੁਲ ਬਿਲਕੁਲ ਬਹੁਤ ਹੀ ਪਿਆਰਾ ਜਿਹਾ ਸਟੱਫ ਹੈ ਜੀ, ਬਹੁਤ ਸੋਹਣਾ ਸਟੱਫ ਹੈ ਜੀ, ਪਿਓਰ ਚ ਨੇ। ਨੈਕਸਟ ਕਲਰ ਆ ਗਿਆ ਜੀ ਆਫ ਵਾਈਟ ਦੇ ਵਿੱਚ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ ਆਫ ਵਾਈਟ ਦੇ ਵਿੱਚ। ਇਹਨਾਂ ਨੂੰ ਤੁਸੀਂ ਨਾ ਸਟੀਚਿੰਗ ਦੇ ਵਿੱਚ ਬਹੁਤ ਸੋਹਣੇ ਫਿਨਿਸ਼ਿੰਗ ਪੱਟੀ ਵਗੈਰਾ ਦੇ ਕੇ ਬਹੁਤ ਸੋਹਣੇ ਸੂਟ ਬਣਵਾ ਸਕਦੇ ਹੋਗੇ। ਬਹੁਤ ਪਿਆਰੇ ਸੂਟ ਬਣਨਗੇ ਇਹ ਤੇ ਬਹੁਤ ਸੋਹਣੇ ਸੂਟ ਨੇਗੇ, ਸੈਮੀ ਫਾਰਮਲ, ਬਹੁਤ ਪਿਆਰਾ ਸਟੱਫ ਹੈਗਾ ਇਹਨਾਂ ਦਾ। ਤੇ ਦੁਪੱਟੇ ਨੇ ਨਾਲ, ਵਿਦ ਦੁਪੱਟੇ ਨੇ। ਦੁਪੱਟਾ ਮੈਂ ਇਹਦਾ ਖੁੱਲ੍ਹਾ ਹੀ ਹੈ, ਦਿਖਾ ਦਿੰਦੀ ਹਾਂ ਤੁਹਾਨੂੰ ਖੋਲ ਕੇ।
ਲਓ ਜੀ, ਕਿੰਨਾ ਸੋਹਣਾ ਦੁਪੱਟਾ ਹੈਗਾ ਇਹਦਾ। ਤੇ ਇਹਨਾਂ ਦਾ ਪ੍ਰਾਈਜ਼ ਰਹੂਗਾ ਸਿਰਫ ਅਠਾਰਾਂ ਸੌ ਰੁਪਏ, ਸ਼ਿਪਿੰਗ ਆਪਣੀ ਐਕਸਟਰਾ ਰਹੂਗੀ। ਅਠਾਰਾਂ ਸੌ ਰੁਪਏ ਦੇ ਵਿੱਚ ਜਿਹੜਾ ਮਰਜ਼ੀ ਕਲਰ ਪ੍ਰਿੰਟ ਤੁਸੀਂ, ਚਾਰ ਕਲਰ ਆ ਗਏ ਜੀ ਇਹਦੇ ਵਿੱਚ। ਬਲੈਕ ਆ ਗਿਆ, ਬਲਿਊ ਆ ਗਿਆ, ਬਲਿਊ ਵੀ ਬਹੁਤ ਸੋਹਣਾ ਜਿਹਾ ਬਲਿਊ ਹੈਗਾ, ਉਹ ਵਾਲਾ ਬਲਿਊ ਨਹੀਂ ਕਹਿ ਸਕਦੇ ਹੈਗੇ, ਬਹੁਤ ਸੋਹਣਾ ਜਿਹਾ ਫਿਰੋਜ਼ੀ ਆ ਗਿਆ। ਚਾਰ ਕਲਰ ਆ ਗਏ ਜੀ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਹੈ ਜਿਹੜਾ nine two five three one one five zero three six 'ਤੇ ਆਰਡਰ ਪਲੇਸ ਕਰ ਸਕਦੇ ਹੋ ਅਤੇ ਆਪਣਾ ਸੂਟ ਹੈ ਜਿਹੜਾ ਹੋਲਡ ਕਰਵਾ ਸਕਦੇ ਹੋ ਸ਼ਿਪਿੰਗ ਕਰਕੇ। ਸ਼ਿਪਿੰਗ ਐਕਸਟਰਾ ਰਹੂਗੀ। ਅਠਾਰਾਂ ਸੌ ਰੁਪਏ ਸੂਟ ਦਾ ਪ੍ਰਾਈਜ਼ ਰਹੂਗਾ, ਬਿਲਕੁਲ ਬਜਟ ਫਰੈਂਡਲੀ ਨੇ ਜੀ। ਚਾਰ ਪੰਜ ਸੌ ਤੋਂ ਤਾਂ ਘੱਟ ਦੁਪੱਟਾ ਹੀ ਨਹੀਂ ਆਉਂਦਾ ਜੀ। ਬਾਕੀ ਪਿਓਰ ਦੇ ਸੂਟ ਦੇ ਰਹੇ ਹਾਂਗੇ, ਮਸ਼ਲੀਨ ਘਿਓ ਵਰਗਾ ਸਟੱਫ ਹੈਗਾ, ਬਿਲਕੁਲ ਬਿਲਕੁਲ ਦੇਸੀ ਘਿਓ ਵਰਗਾ ਸਟੱਫ ਹੈਗਾ। ਅਤੇ ਐਨੇ ਕੁ ਜੈਨੂਅਨ ਪ੍ਰਾਈਸ 'ਤੇ ਤੁਹਾਨੂੰ ਕਿਤੋਂ ਵੀ ਸੂਟ ਨਹੀਂ ਮਿਲਣਗੇ। ਦੋ ਹਜ਼ਾਰ ਬਾਈ ਸੌ ਤੋਂ ਘੱਟ ਸੂਟ ਨਹੀਂ ਮਿਲਦਾ ਹੈਗਾ ਜੀ, ਜਿਹੜਾ ਆਪਾਂ ਤੁਹਾਨੂੰ ਅਠਾਰਾਂ ਸੌ ਰੁਪਏ ਦੇ ਵਿੱਚ ਦੇ ਰਹੇ ਹਾਂਗੇ। ਫਟਾਫਟ ਆਪਣਾ ਆਰਡਰ ਹੈ ਜਿਹੜਾ ਪਲੇਸ ਕਰਿਓ। ਇਹਨਾਂ ਨੂੰ ਵਰਤਾਂ ਲਈ ਬਣਵਾਓ, ਕਿਸੇ ਫੰਕਸ਼ਨ ਆ ਰਹੇ ਨੇ ਅੱਗੇ, ਫੰਕਸ਼ਨ ਲਈ ਬਣਵਾਓ। ਬਹੁਤ ਸੋਹਣੇ ਜਿਹੇ ਸੂਟ ਹੈਗੇ ਨੇ ਅੱਗੇ ਅੱਗੇ ਫੰਕਸ਼ਨਾਂ ਵਾਸਤੇ। ਇਹ ਲਾਈਨਿੰਗ ਦੀ ਰਿਕੁਆਇਰਮੈਂਟ ਹੈਗੀ ਹੈ, ਲਾਈਨਿੰਗ ਇਹਨਾਂ 'ਤੇ ਲੱਗੂਗੀ, ਕਾਟਨ ਦੀ ਲਾਈਨਿੰਗ ਲੱਗ ਜੂਗੀ, ਟਾਫਟਾ ਟੂਫਟੇ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਇੰਨਾ ਜ਼ਿਆਦਾ ਸੀ ਥਰੂ ਹੈ ਨਹੀਂਗਾ ਇਹ। ਬਹੁਤ ਸੋਹਣਾ ਸਟੱਫ ਹੈਗਾ, ਬਹੁਤ ਪਿਆਰਾ ਸਟੱਫ ਹੈ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ ਹੈਗਾ, ਫਟਾਫਟ ਆਰਡਰ ਬੁੱਕ ਕਰਿਓ। ਚਾਰੋਂ ਹੀ ਕਲਰ ਨੇਗੇ, ਚਾਰੋਂ ਹੀ ਸੂਟ ਨੇ ਆਪਣੇ ਕੋਲ ਇਹ, ਕਿਉਂਕਿ ਆਪਾਂ ਜਿਹੜਾ ਸਟੱਫ ਹੈ ਹੁਣ ਨਵੇਂ ਤੋਂ ਨਵਾਂ ਲੈ ਕੇ ਆ ਰਹੇ ਹਾਂਗੇ ਤੁਹਾਡੇ ਲਈ। ਅੱਗੇ ਹੋਰ ਵੀ ਜ਼ਿਆਦਾ ਬੈਟਰ ਤੋਂ ਬੈਟਰ ਪ੍ਰਿੰਟ ਸੂਟਾਂ ਦੇ ਵਿੱਚ ਵਰਾਇਟੀ ਤੁਹਾਨੂੰ ਪੰਜ ਹਜ਼ਾਰ ਤੱਕ ਮਿਲ ਜੂਗੀ ਆਪਣੇ ਕੋਲੇ, ਜੇ ਤੁਸੀਂ ਲੈਣਾ ਚਾਹੁੰਦੇ ਹੋਗੇ। ਹਰ ਤਰ੍ਹਾਂ ਦਾ ਆਪਾਂ ਫੈਬਰਿਕ ਲੈ ਕੇ ਆ ਚੁੱਕੇ ਹਾਂਗੇ, ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਹੈਗਾ। ਵਿਜ਼ਿਟ ਕਰਕੇ ਲੈ ਕੇ ਜਾਣਾ ਜੀ ਤਾਂ ਤੁਹਾਡਾ ਮੋਸਟ welcome ਹੈਗਾ ਜੀ। ਅਸੀਂ ਜਾਖਲ ਤੋਂ ਆ, ਇਹ ਪੰਜਾਬ ਹਰਿਆਣਾ ਦੇ ਬਾਰਡਰ ਦੇ ਉੱਤੇ ਪੈ ਜਾਂਦਾ ਜੀ। ਇੱਥੋਂ ਹਰਿਆਣਾ ਸਟਾਰਟ ਹੁੰਦਾ ਹੈਗਾ, ਚਾਰੋਂ ਪਾਸੋਂ ਪੰਜਾਬ ਹੈਗਾ ਆਪਣੇ ਇਹ, ਪਰ ਹਰਿਆਣੇ ਦੇ ਵਿੱਚ ਪੈ ਜਾਂਦਾ, ਡਿਸਟ੍ਰਿਕਟ ਫਤਿਹਾਬਾਦ ਦੇ ਵਿੱਚ। ਇੱਥੋਂ ਹੀ ਹਰਿਆਣਾ ਸਟਾਰਟ ਹੁੰਦਾ ਜੀ। ਜਾਖਲ ਜੰਕਸ਼ਨ ਦੇ ਨਾਮ ਨਾਲ ਜਾਣਿਆ ਜਾਂਦਾ ਹੈਗਾ। ਟ੍ਰੇਨਾਂ ਕਾਫੀ ਆਉਂਦੀਆਂ ਜਾਂਦੀਆਂ ਨੇ, ਸਟੇਸ਼ਨ ਆਪਣੇ ਕੋਲ ਹੈਗਾ। ਅਤੇ ਆਪਾਂ ਸ਼ਹਿਰ ਵਾਲੇ ਪਾਸੇ ਨਹੀਂ ਰਹਿੰਦੇ, ਵੈਸੇ ਸਿਟੀ ਏਰੀਆ ਹੈਗਾ, ਅਤੇ ਆਪਾਂ ਜਿਹੜਾ ਪਿੰਡ ਵਾਲੀ ਸਾਈਡ 'ਤੇ ਰਹਿੰਦੇ ਹੈਗੇ, ਕਿਉਂਕਿ ਜਿਹੜਾ ਆਪਣਾ ਬਣਿਆ ਹੋਇਆ ਹੈਗਾ ਰੇਲਵੇ ਸਟੇਸ਼ਨ, ਇੱਕ ਸਾਈਡ 'ਤੇ ਸ਼ਹਿਰ ਰਹਿ ਜਾਂਦਾ, ਇੱਕ ਸਾਈਡ 'ਤੇ ਪਿੰਡ ਰਹਿ ਜਾਂਦਾ। ਆਪਾਂ ਪਿੰਡ ਵਾਲੇ ਪਾਸੇ ਹਾਂ ਜੀ। ਬਾਕੀ ਤੁਸੀਂ ਜੇ ਆਉਣਾ ਚਾਹੁੰਦੇ ਹੋ ਤਾਂ ਮੇਰੇ ਤੋਂ ਲੋਕੇਸ਼ਨ ਲੈ ਸਕਦੇ ਹੋ। ਲਾਈਵ ਲੋਕੇਸ਼ਨ ਮੰਗਵਾ ਕੇ ਤੁਸੀਂ ਮੇਰੇ ਤੋਂ ਬਾਕੀ ਐਡਰੈਸ ਵਗੈਰਾ, ਨੇਮ ਵਗੈਰਾ ਪੁੱਛ ਕੇ ਤੁਸੀਂ ਆ ਸਕਦੇ ਹੋ। ਆਪਣਾ ਘਰ ਤੋਂ ਕੰਮ ਸਟਾਰਟ ਕੀਤਾ ਹੋਇਆ ਹੈਗਾ। ਜੇ ਤੁਸੀਂ ਔਨਲਾਈਨ ਮੰਗਵਾਉਣਾ ਚਾਹੁੰਦੇ ਹੋ, ਸੇਮ ਚੀਜ਼ਾਂ ਤੁਹਾਨੂੰ ਸੇਮ ਕਲਰ, ਬਹੁਤ ਸਾਰੀਆਂ ਭੈਣਾਂ ਚਲੋ ਫਸਟ ਟਾਈਮ ਲੈਂਦੀਆਂ ਨੇ, ਉਹਨਾਂ ਨੂੰ ਇਹ ਹੁੰਦਾ ਜੀ ਸੇਮ ਹੀ ਕਲਰ ਆਉਣਾ ਚਾਹੀਦਾ ਜੀ। ਸੇਮ ਹੀ ਕਲਰ ਆਊਗਾ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ ਜੀ। ਜਿਹੜੀ ਚੀਜ਼ ਤੁਸੀਂ ਨੇ ਕਹਿ ਤੀ ਉਹੀ ਆਊਗੀ। ਇਸ ਚੀਜ਼ ਲਈ ਬੇਫਿਕਰ ਰਿਹਾ ਕਰੋ ਕਿ ਆਪਾਂ ਚੇਂਜ ਕਰਕੇ ਦੇ ਦਾਂਗੇ ਕੋਈ ਚੀਜ਼। ਹਾਂ, ਇਨਸਾਨ ਆ, ਕਦੇ ਕੋਈ ਗਲਤੀ ਬਾਈ ਮਿਸਟੇਕ ਹੋਊਗੀ ਤਾਂ ਉਹ ਗੱਲ ਹੋਰ ਹੈ, ਪਰ ਆਪਾਂ ਕਦੇ ਵੀ ਜਾਣ ਬੁੱਝ ਕੇ ਗਲਤੀ ਕਰਾਂਗੇ ਨਹੀਂ। ਸਵੇਰ ਦਾ ਟਾਈਮ ਹੈਗਾ।
ਅਤੇ ਆਪਾਂ ਤੁਹਾਨੂੰ ਵਧੀਆ ਚੀਜ਼ਾਂ ਹੀ ਦੇਵਾਂਗੇ, ਜੋ ਚੀਜ਼ ਦਿਖਾਈ ਹੈ ਉਹੀ ਚੀਜ਼ ਤੁਹਾਡੇ ਤੱਕ ਆਊਗੀ। ਬਾਕੀ ਹੁਣ ਤਾਂ ਮੈਂ ਸਾਰਿਆਂ ਨੂੰ ਨਾਲ ਨਾਲ ਵੀਡੀਓ ਪਾ ਦਿੰਦੀ ਹੁੰਦੀ ਹਾਂ, ਪਹਿਲਾਂ ਸੂਟ ਦੀ ਫੋਟੋ ਪਾਉਂਦੀ ਹਾਂ, ਫਿਰ ਉਹਨਾਂ ਨੂੰ ਪੈਕਿੰਗ ਕਰਕੇ ਵੀ ਨਾਲ ਦੀ ਨਾਲ ਫੋਟੋ ਭੇਜ ਦਿੰਦੀ ਹੁੰਦੀ ਹੈਗੀ ਕਸਟਮਰ ਨੂੰ, ਤਾਂ ਜੋ ਸੈਟਿਸਫੈਕਸ਼ਨ ਹੋ ਸਕੇ ਤੁਹਾਡੀ। ਅਤੇ ਬਾਕੀ ਟਰੈਕ ਨੰਬਰ ਤਾਂ ਦੇਖੋ ਜੀ ਹਰੇਕ ਦਾ ਨਹੀਂ ਭੇਜਿਆ ਜਾਂਦਾ, ਕਿਉਂਕਿ ਇੰਨੇ ਇੰਨੇ ਕੋਰੀਅਰ ਹੁੰਦੇ ਨੇ। ਫਿਰ ਮੇਰਾ ਤਾਂ ਸਾਰਾ ਪਹਿਲਾਂ ਮੈਂ ਤੁਹਾਡੇ ਮੈਸੇਜਾਂ ਦਾ ਰਿਪਲਾਈ ਕਰਨਾ ਹੁੰਦਾ ਹੈਗਾ, ਵੀਡੀਓਜ਼ ਪਾਉਣੀਆਂ ਹੁੰਦੀਆਂ ਨੇਗੀਆਂ, ਕਸਟਮਰ ਅਟੈਂਡ ਕਰਨੇ ਹੁੰਦੇ ਨੇ ਜਿਹੜੇ ਵਿਜ਼ਿਟ ਕਰਦੇ ਨੇ ਜੀ। ਟਰੈਕ ਨੰਬਰ ਅਸੀਂ ਉਹਨਾਂ ਦਾ ਹੀ ਭੇਜਦੇ ਹਾਂ ਜਿਨ੍ਹਾਂ ਦਾ ਅੜ ਜਾਂਦਾ ਹੁੰਦਾ ਹੈਗਾ, ਹੈ ਨਾ ਜੀ, ਵੀ ਕੋਰੀਅਰ ਰੁਕ ਗਿਆ ਜੀ, ਕਾਫੀ ਦਿਨ ਹੋ ਗਏ, ਨਹੀਂ ਟਰੈਕ ਨੰਬਰ ਕਿਸੇ ਦਾ ਵੀ ਨਹੀਂ ਭੇਜਦੇ ਹੈਗੇ। ਬਾਕੀ ਕਈ ਵਾਰ ਕੋਈ ਇੱਦਾਂ ਦਾ ਵੀ ਹੁੰਦਾ ਦੇਖੋ ਜੀ, ਬਾਹਰ ਵਾਲੀਆਂ ਭੈਣਾਂ ਦਾ, ਉਹਨਾਂ ਦਾ ਨਾਲ ਦੀ ਨਾਲ ਵੀ ਭੇਜ ਦਿੰਦੇ ਹੈਗੇ, ਅਤੇ ਜਾਂ ਕਿਸੇ ਦਾ ਆਪਾਂ ਨੂੰ ਆਪਾਂ ਨੂੰ ਪਤਾ ਜੀ ਅਗਲੇ ਨੇ ਵੀ ਕਾਫੀ ਕੱਪ ਸੂਟ, ਹੁਣ ਇੱਕ ਇੱਕ ਸੂਟ ਦਾ ਭੇਜਣਾ ਔਖਾ ਹੈਗਾ। ਹੁਣ ਜੇ ਕਿਸੇ ਨੇ ਇਕੱਠੇ ਦਸ ਲੈਤੇ ਨੇ ਤਾਂ ਉਹਨਾਂ ਦਾ ਵੀ ਆਪਣੇ ਧਿਆਨ 'ਚ ਹੁੰਦਾ ਜੀ, ਅਗਲੇ ਨੂੰ ਟਰੈਕ ਨੰਬਰ ਅਗਲਾ ਦੇਖਦਾ ਰਹਿੰਦਾ, ਅਗਲੇ ਦੀ ਪੇਮੈਂਟ ਕਾਫੀ ਆਈ ਹੋਈ ਹੈ, ਹੈ ਨਾ ਜੀ। ਇਹ ਚੀਜ਼ਾਂ ਨੇਗੀਆਂ। ਬਾਕੀ ਚਲੋ ਉਹ ਤਾਂ ਸੂਟ ਦੇ ਚਾਹੇ ਇੱਕ ਲਓ ਚਾਹੇ ਦਸ ਲਓ, ਸਾਡੇ ਲਈ ਤੁਸੀਂ ਸਾਰੇ ਇੱਕ ਬਰਾਬਰ ਹੋਵੋਗੇ, ਕੋਈ ਚੱਕਰ ਨਹੀਂ ਹੈਗਾ ਸਾਨੂੰ। ਅਤੇ ਬਾਕੀ ਥੋੜ੍ਹਾ ਟਰਸਟ ਰੱਖਿਆ ਕਰੋ। ਬਹੁਤ ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ ਹੋ ਤੁਸੀਂ, ਬਹੁਤ ਸੋਹਣੇ ਸੂਟ ਸੂਟ ਨੇ ਜੀ। ਜਿਹੜਾ ਸੂਟ ਕਲਰ ਪ੍ਰਿੰਟ ਪਸੰਦ ਆਉਂਦਾ, ਤੁਸੀਂ ਫਟਾਫਟ ਆਰਡਰ ਪਲੇਸ ਕਰ ਦਿਓ। Thank you ਜੀ।